ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਆ ਕਿ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਕਮੀਜ਼ ਦੇ ਉੱਪਰ ਜਿਹੜਾ ਮਤਲਬ ਬੰਦ ਲਾਉਣੇ ਹੁੰਦੇ ਆ, ਉਹ ਪੱਟੀ ਕਿਵੇਂ ਲਾਉਣੀ ਆ, ਉਹ ਦੱਸਦੇ ਆ। ਆਪਾਂ ਪਹਿਲਾਂ ਇਦਾਂ ਜਿਵੇਂ ਆਪਣੇ ਮੋਢਿਆਂ ਦੇ ਉੱਪਰ ਲਾਉਣੇ ਹੁੰਦੇ ਹੈਗੇ, ਇਦਾਂ ਦਾ ਮਤਲਬ ਬਣਾ ਲੈਣਾ ਇਹਨੂੰ। ਉਸ ਤੋਂ ਬਾਅਦ ਇਹਨੂੰ ਚਾਕਾਂ ਨੂੰ ਐਵੇਂ ਖੋਲ ਲੈਣਾ। ਇਦਾਂ ਖੋਲ ਕੇ ਆਹ ਵਾਲੀ ਚੀਜ਼ ਸੀਨ ਵਾਲੀ ਹੈ ਜਿਹੜੀ, ਇਹ ਜਿੱਥੇ ਐਨ ਖਤਮ ਹੁੰਦਾ, ਮਤਲਬ ਸਿਲਾਈ ਹੁੰਦੀ ਹੈ ਨਾ ਆਪਣੀ ਖਤਮ ਫਿਟਿੰਗ ਵਾਲੀ, ਉੱਥੇ ਰੱਖ ਲੈਣੀ ਹੈ ਇਹ ਵਿਚਾਲਾ ਕਰਕੇ ਇਹਦਾ। ਇਹ ਇਦਾਂ ਕਰਕੇ ਆਪਾਂ ਨੇ ਜਿੱਥੇ ਤੱਕ ਫਿਟਿੰਗ ਵਾਲੀ ਸੀਨ ਆਉਂਦੀ ਹੈ ਆਪਣੀ, ਉੱਥੇ ਤੱਕ ਸਿਲਾਈ ਲੈ ਕੇ ਆਉਣੀ ਹੈ। ਉਸ ਤੋਂ ਬਾਅਦ ਆਪਾਂ ਇੱਕ ਸਾਈਡ ਵਾਲੀ ਫਿਟਿੰਗ ਵਾਲੀ ਸਿਲਾਈ ਤੋਂ ਐਦਾਂ ਸਿਲਾਈ ਮਾਰ ਦੇਣੀ ਹੈ ਤੇ ਫਿਰ ਇਹਨੂੰ ਇੱਧਰ ਲੈ ਆਣਾ। ਤੁਸੀਂ ਦੇਖੋ, ਆਪਣੀ ਇੱਕ ਸਾਈਡ ਵਾਲੀ ਪੱਟੀ ਸੀਗੀ ਜਿਹੜੀ, ਇੱਕ ਸਾਈਡ ਲੱਗ ਗਈ ਆ। ਆ ਦੇਖੋ, ਸੀਨ ਤੇ ਆਈ ਆ ਬਿਲਕੁਲ ਸੀਨ ਇਹ। ਆਹ ਵਾਲੀ ਪੱਟੀ ਲੱਗ ਗਈ, ਇੱਧਰਲੀ ਸਾਈਡ ਵੀ ਆਪਾਂ ਇਦਾਂ ਹੀ ਲਾਵਾਂਗੇ। ਇਹਦੇ ਨਾਲ ਆਪਣੇ ਨਾ ਜਿਹੜੇ ਚਾਕ ਨੇ ਉਹ ਬਿਲਕੁਲ ਨਹੀਂ ਫਟਦੇ ਹੈਗੇ। ਜਿੱਦਾਂ ਆਪਾਂ ਆਈ ਜੀ ਬਣਾ ਲੈਂਦੇ ਹੁੰਨੇ ਆ ਸੂਈ ਦੇ ਨਾਲ, ਉਹਦੇ ਨਾਲ ਆਪਣੇ ਚਾਕ ਫਟ ਜਾਂਦੇ ਆ, ਪਰ ਇਦਾਂ ਨਹੀਂ ਫਟਦੇ ਹੈਗੇ। ਇਦਾਂ ਹੀ ਇਹ ਆਪਾਂ ਐ ਲਿਜਾ ਕੇ ਬਿਲਕੁਲ ਉਹ ਸਿਲਾਈ ਦੇ ਉੱਪਰ ਨਾਲ ਉੱਥੋਂ ਲਗਾ ਦੇਣੀ ਆ। ਨਾਲੇ ਤਾਂ ਆਪਣੇ ਇੱਥੋਂ ਚਾਕ ਦੀ ਸਫਾਈ ਬਹੁਤ ਸੋਹਣੀ ਰਹਿੰਦੀ ਹੈਗੀ ਆਪਣੀ ਸ਼ਰਟ ਦੇ ਵਿੱਚ। ਚੀਜ਼ ਚੈੱਕ ਕਰੋ। ਫਿਰ ਹੁਣ ਆਪਾਂ ਇਹਨੂੰ ਇਦਾਂ ਫੋਲਡਿੰਗ ਕਰ ਦਵਾਂਗੇ, ਜਿਵੇਂ ਚਾਕ ਆਪਣੇ, ਚਾਹੇ ਪਾਈਪਿੰਗ ਕੱਢ ਲਓ, ਚਾਹੇ ਉਦਾਂ ਤਰਪਾਈ ਲਈ ਬਿਨਾਂ ਪਾਈਪਿੰਗ ਤੋਂ ਸਿੰਪਲ ਫੋਲਡ ਕਰ ਦਿਓ। ਆਹ ਚੀਜ਼ ਬਿਲਕੁਲ ਇਦਾਂ ਆ ਜੂਗੀ, ਬਹੁਤ ਸੋਹਣਾ ਲੱਗਣਾ, ਨਾ ਆਪਣਾ ਕਮੀਜ਼ ਫਟੇ। Thank you.